ਜੇਕਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਇਹ ਵੀਡੀਓ ਸਕਿਪ ਨਾ ਕਰਿਓ, ਜਰੂਰ ਦੇਖ ਲਿਓ। ਤੇ ਅਮਰਗੜ੍ਹ ਦੇ ਵਿੱਚ ਮੌਜੂਦ ਹਾਂ, ਮਲੇਰਕੋਟਲਾ ਪੰਡਤ ਲਾਟਰੀ ਸਟਾਲ ਤੇ। ਇੱਥੋਂ ਕਈ ਆਦਮੀ ਕਰੋੜਪਤੀ ਬਣ ਚੁੱਕੇ ਨੇ, ਲੱਖਪਤੀ ਬਣ ਚੁੱਕੇ ਨੇ। ਇਹ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਪੰਡਤ ਲਾਟਰੀ ਸਟਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੇਕਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਇੱਕ ਵਾਰ ਵਿਜ਼ਿਟ ਕਰੋ, ਇੱਥੇ ਆ ਕੇ ਲਾਟਰੀ ਸਟਾਲ ਤੇ ਲਾਟਰੀ ਪਾਵੋ। ਦਾਅਵਾ ਕਰ ਰਹੇ ਨੇ ਪੰਡਤ ਲਾਟਰੀ ਸਟਾਲ ਵਾਲੇ ਕਿ ਤੁਹਾਡਾ ਨੰਬਰ ਜ਼ਰੂਰ ਲੱਗੇਗਾ। ਪੰਡਤ ਲਾਟਰੀ ਸਟਾਲ ਦੇ ਓਨਰ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਬੜਾ ਦਾਅਵਾ ਕਰ ਰਹੇ ਹੋ, ਵਾਅਦਾ ਕਰ, ਜਨਮ ਤਰੀਕ ਦੇਖਦੇ ਹੋ ਤੁਸੀਂ, ਕੁੰਡਲੀ ਦੇਖਦੇ ਹੋ, ਲੋਕਾਂ ਨੂੰ ਕਰੋੜਪਤੀ ਬਣਾ ਦਿੰਦੇ ਹੋ, ਅਜਿਹਾ ਤੁਹਾਡੇ ਕੋਲ ਕੀ ਆ?
ਭਾਜੀ, ਸਾਡੇ ਕੋਲ ਸਾਡੇ ਬਜ਼ੁਰਗਾਂ ਦਾ, ਚਾਹ ਲੈ ਲਓ। ਉਹਨਾਂ ਦੇ ਗੁਣ ਦੇ ਹਿਸਾਬ ਨਾਲ ਅਸੀਂ ਜੋਤਿਸ਼ ਕਰ ਰਹੇ ਹਾਂ ਤੇ ਜੋਤਿਸ਼ ਦੇ ਹਿਸਾਬ ਨਾਲ ਸਿਰਫ ਅਸੀਂ ਓਨਲੀ ਲੱਕੀ ਨੰਬਰ ਦਿੰਦੇ ਹਾਂ। ਤੇ ਪਰਮਾਤਮਾ ਦੀ ਇੰਨੀ ਮਿਹਰ ਆ ਵੀ ਉਹ ਲੱਕੀ ਨੰਬਰ ਜੋ ਦਿੰਦੇ ਆ, ਉਹ ਪੂਰਾ ਹੁੰਦਾ ਤੇ ਇਨਾਮ ਵੀ ਲੱਗਦਾ। ਤੇ ਦਾਅਵੇ ਪੂਰੇ ਕਰੇ ਨੇ, ਕੋਈ ਫੋਕੇ ਦਾਅਵੇ ਨਹੀਂ ਕਰੇ। 2023 ਦੇ ਵਿੱਚ 21 ਲੱਖਪਤੀ ਤੇ 13 ਲੱਖਪਤੀ ਮੇਰੇ ਕਾਊਂਟਰ ਤੋਂ ਬਣੇ ਨੇ। ਤੇ ਉਦੋਂ ਜਿਹੜੀ ਵੱਡੀ ਗੱਲ ਆ ਵੀ ਅਸੀਂ ਜਿਹੜੇ ਡੀਲਰ ਆ ਭਨੋਟ ਇੰਟਰਪ੍ਰਾਈਜ਼ ਦੇ ਆ, ਜੋ ਆਲ ਇੰਡੀਆ ਦੇ ਵਿੱਚ ਨੰਬਰ 1 ਸਟਾਕਿਸਟ ਤੇ ਇਮਾਨਦਾਰੀ ਨਾਲ ਕੰਮ ਕਰਦੇ ਆ, ਇਹੀ ਸਾਡੀ ਬਸ ਪਹਿਚਾਣ।
ਲੋਕਾਂ ਨੂੰ ਭਰਮਾਉਣ ਲਈ ਤਾਂ ਨਹੀਂ ਕਹਿ ਰਹੇ ਤੁਸੀਂ, ਦਾਅਵੇ ਕਰ ਰਹੇ ਹੋ ਵੀ ਲੋਕ ਭਰਮਾਏ ਜਾਣ, ਲੋਕਾਂ ਨੂੰ ਭੁਲੇਖੇ ਦੇ ਵਿੱਚ ਲਿਆ ਜਾਵੇ, ਅਜਿਹਾ ਤਾਂ ਨਹੀਂ ਕਿਤੇ ਠੱਗੀ ਹੋ ਜਾਵੇ ਲੋਕਾਂ ਨਾਲ ਫਿਰ?
ਭਾਜੀ, ਅੱਜ ਤੱਕ ਤਾਂ ਠੱਗੀ ਲਾਈ ਨਹੀਂ, ਨਾ ਲਾਉਣੀ ਆ, ਨਾ ਸਾਡੇ ਕੋਲ ਠੱਗੀ ਠੋਰੀ ਵਾਲਾ ਕੋਈ ਕੰਮ ਆ। ਸਾਡੇ ਕੋਲ ਪੰਜਾਬ ਗਵਰਨਮੈਂਟ ਦੀ ਟਿਕਟ ਆ, ਪੰਜਾਬ ਸਰਕਾਰ ਦੀ ਆ, ਹਰ ਕਾਊਂਟਰ ਤੋਂ ਟਿਕਟ ਮਿਲਦੀ ਆ, ਹਰ ਇੱਕ ਸ਼ਹਿਰ ਚੋਂ ਮਿਲਦੀ ਆ। ਪਰ ਜਿਹੜਾ ਬੰਦਾ ਸਾਡੇ ਕੋਲ ਆ ਗਿਆ, ਉਹ ਸਾਡੇ ਕੋਲ ਆਇਆ ਸਮਝ ਲਓ ਵੀ ਕਰੋੜਪਤੀ ਬਣ ਗਿਆ, ਕਰੋੜਪਤੀ ਲਾਈਨ ਚ ਲੱਗ ਗਿਆ। ਸਾਡੀ ਚਾਹੇ ਦੁਕਾਨ ਚ ਲਾ ਲਓ ਕੋਈ ਕਰਾਮਾਤ ਆ, ਚਾਹੇ ਸਾਡੇ ਚ ਲਾ ਲਓ, ਚਾਹੇ ਸਾਡੇ ਉੱਤੇ ਪਰਮਾਤਮਾ ਦੀ ਮਿਹਰ ਲਾ ਲਓ, ਠੀਕ ਹੈ। ਇਹ ਆ ਵੀ ਸਾਡਾ ਤਾਂ ਇੱਕ ਵਾਰ ਜਿਹਨੂੰ ਟਿਕਟ ਨੂੰ ਹੱਥ ਲਾਤਾ, ਬੱਲੇ ਬੱਲੇ ਆ।
ਹੁਣ ਤੱਕ ਕਿੰਨੇ ਬੰਦਿਆਂ ਦੀ ਲਾਟਰੀ ਨਿਕਲ ਚੁੱਕੀ ਹੈ, ਕਿੰਨੇ ਕਰੋੜਪਤੀ ਬਣ ਚੁੱਕੇ ਨੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ, 2023 Di gall ਕਰ ਰਿਹਾ, ਓਨਲੀ 21 ਲੱਖਪਤੀ, 13 ਕਰੋੜਪਤੀ। ਠੀਕ ਹੈ, ਸਾਡੀ ਖੁਦ ਦੇ ਵਿੱਚ ਹੀ ਟਿਕਟ ਲੱਗੇ ਨੇ। ਤੇ ਹੁਣ ਜੇ ਆਪਾਂ 24 ਦੀ ਗੱਲ ਕਰੀਏ, 24 ਦੇ ਵਿੱਚ ਵੀ 7 ਲੱਖਪਤੀ ਸਾਡੇ ਕੋਲ ਬਣ ਚੁੱਕੇ ਨੇ, ਜਿਹਦੇ ਵਿੱਚੋਂ ਵੱਡਾ ਲੱਖਪਤੀ ਦੂਜੇ ਮਹੀਨੇ ਦੀ 12 ਤਰੀਕ ਨੂੰ ਬਣਿਆ, 477368 ਨੰਬਰ, ਤੇ 15 ਲੱਖ ਦਾ ਫਸਟ ਪ੍ਰਾਈਜ਼ ਲੱਗੇ, ਪੰਜਾਬ ਗਵਰਨਮੈਂਟ ਦੀ ਟਿਕਟ।
ਤੁਸੀਂ 23 ਦੇ ਵਿੱਚ ਕਹਿ ਰਹੇ ਹੋ 13 ਕਰੋੜਪਤੀ, 21 ਲੱਖਪਤੀ, ਹੁਣ ਕਹਿੰਦੇ ਹੋ 24 ਦੇ ਵਿੱਚ 7 ਲੱਖਪਤੀ। ਲੋਕ ਐਵੀਡੈਂਸ ਮੰਗਦੇ ਨੇ, ਐਵੀਡੈਂਸ ਦੇ ਦਿਓ।
ਭਾਜੀ, ਬਕਾਇਦਾ ਫੋਟੋਆਂ ਲੱਗੀ ਹੋਈਆਂ ਨੇ ਤੇ ਲੋਕ ਫੋਟੋਆਂ ਲੱਗੀ ਨੇ, ਕੰਟੈਕਟ ਨੰਬਰ ਹੈ ਸਾਡੇ ਕੋਲ ਕਸਟਮਰ ਦੇ, ਅਗਲਾ ਪਤਾ ਕਰ ਸਕਦਾ। ਹਰ ਇੱਕ ਜੋ ਵੀ ਇਨਾਮ ਲੱਗੇ ਆ, ਵੀਡੀਓ ਚੈਨਲਾਂ ਤੇ ਸਾਰੀਆਂ ਪਈਆਂ ਨੇ। ਠੀਕ ਆ, ਉੱਥੋਂ ਸਰਚ ਮਾਰ ਕੇ ਅਗਲਾ ਚੈੱਕ।
ਐਜ਼ ਏ ਪ੍ਰੂਫ ਕਹਿ ਰਹੇ ਹੋ ਤੁਸੀਂ ਵੀ, ਪ੍ਰੂਫ ਦਿਖਾ ਦਾਂਗੇ ਜੇ ਲੋਕ ਪੁੱਛਦੇ ਨੇ।
ਭਾਜੀ, ਸਾਡੇ ਨਾ ਤੁਸੀਂ ਸਿਰਫ ਗੂਗਲ ਤੇ ਜਾਓ, ਗੂਗਲ ਤੇ ਆ ਕੇ ਪੰਜਾਬ ਸਟੇਟ ਲਾਟਰੀ ਦੀ ਸਾਈਟ ਖੋਲੋ, ਉਹਦੇ ਉੱਤੇ ਜਦ ਵੀ ਰਿਜ਼ਲਟ, ਤੁਸੀਂ ਵੀ ਜਿਹੜਾ ਵੀ ਰਿਜ਼ਲਟ ਕੱਢੋਗੇ, ਬਕਾਇਦਾ ਰਿਜ਼ਲਟ ਦੇ ਉੱਪਰ ਲਿਖਿਆ ਹੁੰਦਾ ਵੀ ਟਿਕਟ ਕਿੱਥੋਂ ਸੇਲ ਹੋਈ ਆ। ਉੱਥੇ ਸਾਡਾ ਨਾਮ ਹੋਊਗਾ ਪੰਡਤ ਲਾਟਰੀ ਅੰਮ੍ਰਿਤਸਰ, ਠੀਕ ਹੈ, ਜਾਂ ਹੋਊਗਾ ਭਨੋਟ ਇੰਟਰਪ੍ਰਾਈਜ਼।
ਅੱਛਾ, ਪੰਡਤ ਜੀ, ਲੋਕਾਂ ਨੂੰ ਕਈਆਂ ਨੂੰ ਅਜੇ ਵੀ ਅਵੇਅਰ ਨਹੀਂ ਕਿ ਲਾਟਰੀ ਦੀ ਟਿਕਟ ਜ਼ਰੂਰ ਦਿਖਾਇਓ। ਲੋਕਾਂ ਨੂੰ ਅਸਲੀ ਨਕਲੀ ਦੀ ਪਹਿਚਾਣ ਕਿਵੇਂ ਹੋਊਗੀ ਵੀ ਅਸਲੀ ਆ ਜਾਂ ਨਕਲੀ ਆ?
ਅਸਲੀ ਨਕਲੀ ਦੀ ਪਹਿਚਾਣ ਤਾਂ ਇਹ ਹੈ ਵੀਰੇ, ਦੇਖੋ ਮੈਂ ਤੁਹਾਨੂੰ ਕਹਾਂ ਵੀ ਆਹ ਚੀਜ਼, ਆਹ ਚੀਜ਼ ਆ, ਅੱਜ ਕੱਲ੍ਹ ਤਕਨੀਕ ਇੰਨੀ ਵੱਧ ਗਈ ਕਿ ਅੱਜ ਕੱਲ੍ਹ ਤਾਂ ਬੰਦੇ ਦੀ ਵੀ ਡੁਪਲੀਕੇਸੀ ਹੁੰਦੀ ਹੈ, ਠੀਕ ਹੈ ਜੀ। ਪਰ ਇਹ ਆ ਵੀ ਮੈਂ ਇੱਕ ਇਹੀ ਗੱਲ ਕਹੂੰਗਾ ਇੱਥੇ ਵੀ ਭਾਈ, ਜਦ ਤੁਸੀਂ ਟਿਕਟ ਪਾਉਣੀ, ਇੱਕ ਚੰਗੇ ਦੁਕਾਨਦਾਰ ਤੋਂ ਪਾਓ, ਪੱਕੇ ਬੰਦੇ ਤੋਂ ਪਾਓ।
ਤੇ ਟਿਕਟ ਜਦ ਵੀ ਪਾਉਣੀ ਹੈ, ਸਟੈਂਪ ਲਵਾ ਕੇ ਲਓ। ਤੇ ਚੰਗੇ ਦੁਕਾਨਦਾਰ ਤੋਂ, ਤੁਹਾਨੂੰ ਪਤਾ ਵੀ 4-5 ਸਾਲ ਦਾ ਬੰਦਾ ਉਹਦੇ ਕੰਮ ਕਰ ਰਿਹਾ, ਪੱਕਾ ਕੰਮ ਕਰ ਰਿਹਾ, ਉਹ ਤੋਂ ਟਿਕਟ ਪਾਓ। ਤੇ ਉਹ ਤੁਹਾਨੂੰ ਓਰੀਜਨਲ ਹੀ ਮਿਲੇਗੀ, ਡੁਪਲੀਕੇਟ ਨਹੀਂ ਮਿਲੇਗੀ। ਜੇਕਰ ਤੁਸੀਂ ਹੁਣ ਫਸਟ ਟਾਈਮ ਹੀ ਕਿਸੇ ਦੁਕਾਨਦਾਰ ਨੂੰ ਜਾਂ ਆਪਣੇ ਤੁਰਨ ਫਿਰਨ ਵਾਲੇ ਬੰਦੇ ਕੋਲ ਟਿਕਟ ਪਾ ਰਹੇ ਹੋ, ਤਾਂ ਹੋ ਸਕਦਾ ਉਹ ਨਕਲੀ ਵੀ ਹੋ ਸਕਦੀ ਆ। ਪਰ ਮੈਂ ਇਹ ਨਹੀਂ ਕਹਿੰਦਾ ਵੀ ਤੁਰਨ ਫਿਰਨ ਵਾਲੇ ਕੋਲ ਨਕਲੀ ਹੁੰਦੀ ਆ, ਪਰ ਨਵੇਂ ਬੰਦੇ ਦੀ ਗੱਲ ਕਰਦੇ ਵੀ ਬੰਦੇ ਨੂੰ ਜੇ ਤੁਸੀਂ ਜਾਣਦੇ ਹੋ, ਉਹਦੀ ਸਟੈਂਪ ਲਗਵਾਓ ਤੇ ਟਿਕਟ ਲੈ ਲਓ। ਤੇ ਬਾਕੀ ਪਹਿਚਾਣ ਦੇ ਵਿੱਚ ਇਹਦੇ ਵਿੱਚ ਲੋਗੋ ਹੁੰਦਾ ਗਵਰਨਮੈਂਟ ਦਾ, ਪੰਜਾਬ ਸਰਕਾਰ ਦਾ ਲੱਗਿਆ ਹੋਇਆ। ਜਾਂ ਤੁਸੀਂ ਟਿਕਟ ਦੇ ਉੱਤੇ ਚਮਕ ਮਾਰੋਗੇ, ਇੱਕ ਸੈਂਟਰ ਦੇ ਵਿੱਚ ਪੰਜਾਬ ਸਰਕਾਰ ਦਾ ਲੋਗੋ।
ਜਿਹਦੇ 2.5 ਕਰੋੜ ਦਾ ਪ੍ਰਾਈਸ ਲਿਖਿਆ ਗਿਆ ਇੱਥੇ।
ਹਾਂਜੀ।
ਲੋਗੋ ਵੀ ਲਿਖਿਆ ਗਿਆ ਪੰਜਾਬ ਸਰਕਾਰ ਦਾ।
ਵਿੱਚ ਹੈ ਜੀ, ਸੈਂਟਰ ਦੇ ਵਿੱਚ ਛਪਿਆ ਹੁੰਦਾ, ਚਮਕ ਪਈ ਤੇ ਪਤਾ ਲੱਗਦਾ। ਤੁਸੀਂ ਦੇਖੋ, ਚਮਕ ਕਰੋਗੇ ਤਾਂ ਆਟੋਮੈਟਿਕ ਪਤਾ ਲੱਗੇਗਾ। ਤੇ ਬਾਰਕੋਡ ਉੱਪਰ ਦਿੱਤਾ ਹੋਇਆ। ਇਹ ਬਸ ਇਹਦੀ ਨਿਸ਼ਾਨੀ।
ਬਾਜ਼ਾਰ ਦੇ ਵਿੱਚ ਅਜਿਹੀਆਂ ਠੱਗੀਆਂ ਹੁੰਦੀਆਂ ਨੇ, ਲੋਕਾਂ ਨੂੰ ਨਕਲੀ ਲਾਟਰੀ ਟਿਕਟਾਂ ਵੇਚੀਆਂ ਜਾਂਦੀਆਂ ਨੇ।
ਭਾਜੀ, ਠੱਗੀਆਂ ਲਾਟਰੀ ਤੋਂ ਬਿਨਾਂ ਹੀ ਹੋਈ ਜਾਂਦੀਆਂ ਨੇ, ਸਾਡੇ ਨਾਮ ਤੇ ਖੁਦ ਹੋਈਆਂ ਨੇ। ਲਾਟਰੀ ਕਸਟਮਰ ਨੇ ਪਾਈ ਨਹੀਂ ਹੁੰਦੀ ਤੇ ਠੱਗੀ ਫਿਰ ਹੋ ਜਾਂਦੀ ਆ। ਹੁਣ ਹੈਕਰ ਕੀ ਕਰਦੇ ਨੇ ਜੀ, ਪੰਡਤ ਲਾਟਰੀ ਏਜੰਸੀ ਚੋਂ ਬੋਲ ਰਹੇ ਆ, ਤੇ ਜੋ ਆਮ ਬੰਦਾ ਭੋਲਾ ਭਾਲਾ ਹੁੰਦਾ, ਉਹ ਫਸ ਜਾਂਦਾ ਉਹਨਾਂ ਦੇ ਜਾਲ 'ਚ ਵੀ ਤੁਹਾਡੀ ਜੀ ਟਿਕਟ ਲੱਗੀ ਆ। ਤੇ ਉਹ ਇੰਨਾ ਯਾਨੀ ਉਹਨੂੰ ਖੁਸ਼ੀ ਹੋ ਜਾਂਦੀ ਜਦੋਂ ਉਹਨੂੰ ਕਹਿੰਦੇ ਤੈਨੂੰ 10 ਲੱਖ ਲੱਗਿਆ, ਉਹ ਇਹ ਭੁੱਲ ਜਾਂਦੇ ਮੈਂ ਟਿਕਟ ਤਾਂ ਪਾਈ ਨਹੀਂ। ਤੇ ਉਦੋਂ 40-50 ਹਜ਼ਾਰ ਰੁਪਏ ਪਵਾ ਲੈਂਦੇ ਨੇ। ਤੇ ਉਹ ਗੱਲ ਅਸੀਂ ਹਰ ਇੱਕ ਵੀਡੀਓ 'ਚ ਵੀ ਕਹਿੰਦੇ ਆ ਵੀ ਭਾਈ, ਜੇਕਰ ਤੁਹਾਨੂੰ ਕਿਸੇ ਦੀ ਕਾਲ ਆਉਂਦੀ ਆ ਵੀ ਪੰਡਤ ਲਾਟਰੀ ਏਜੰਸੀ ਚੋਂ ਬੋਲ ਰਹੇ ਆ, ਤੁਹਾਡੀ ਲਾਟਰੀ ਲੱਗੀ ਆ, ਜਾਂ ਤੁਸੀਂ ਵੀ ਕਿਸੇ ਨੂੰ ਪੈਸਾ ਪਾਉਣ ਦੀ ਲੋੜ ਨਹੀਂ ਹੈਗੀ। ਕਿਉਂਕਿ ਗਵਰਨਮੈਂਟ ਨੇ ਜੇਕਰ ਤੁਹਾਨੂੰ ਇਨਾਮ ਲੱਗਿਆ, ਗਵਰਨਮੈਂਟ ਨੇ ਦੇਣਾ ਬਕਾਇਦਾ, ਤੁਹਾਡੇ ਤੋਂ ਲੈਣਾ ਨਹੀਂ ਹੈਗਾ। ਤੁਹਾਡਾ ਇਨਾਮ ਲੱਗੂਗਾ, ਤੁਹਾਨੂੰ ਸਾਡੇ ਕੋਲ ਬੁਲਾਇਆ ਜਾਊਗਾ ਕਾਲ ਕਰਕੇ, ਬਕਾਇਦਾ ਤੁਹਾਡੀ ਟਿਕਟ ਜਮ੍ਹਾਂ ਹੋਊ ਗਵਰਨਮੈਂਟ ਤੋਂ, ਤੁਹਾਡੇ ਅਕਾਊਂਟ 'ਚ ਪੈਸੇ ਆਉਣਗੇ, ਗਵਰਨਮੈਂਟ ਤੁਹਾਡੇ ਤੋਂ ਪੈਸੇ ਲਊਗੀ। ਠੀਕ ਹੈ? ਤੇ ਦੂਜਾ ਨੰਬਰ, WhatsApp ਤੇ ਟਿਕਟ ਨਾ ਪਾਓ, ਆਨਲਾਈਨ ਟਿਕਟ ਨਾ ਪਾਓ। ਠੀਕ ਹੈ? ਤੁਸੀਂ ਟਿਕਟ ਮੰਗਵਾਉਣੀ, ਆਪਣੇ ਘਰ ਮੰਗਵਾਓ, ਕੋਰੀਅਰ ਕਰਵਾਓ ਜਾਂ ਕਸਟਮਰ ਆਪਣਾ ਮਿਲ ਕੇ ਟਿਕਟ ਦੁਕਾਨਦਾਰ ਕੋਲ ਜਾ ਕੇ ਪਾਓ।
ਕਿਵੇਂ ਫਿਰ ਕਿਵੇਂ ਡਿਲੀਵਰ ਕਰਦੇ ਹੋ ਘਰ ਦੇ ਵਿੱਚ? ਜੇ ਗੱਲ ਕਰ ਲਈਏ, ਇੱਥੋਂ ludhiana ਬੜਾ ਦੂਰ ਆ, Dhuri Di gall ਕਰ ਲਈਏ, ਧੂਰੀ ਵੀ ਦੂਰ ਪੈ ਜਾਂਦਾ ਹੈ, ਮਾਨਸਾ ਦੂਰ ਪੈ ਜਾਂਦਾ, ਹੋਰ ਵੀ ਬਾਕੀ ਸਟੇਟਾਂ ਵੀ ਨੇੜੇ ਤੇੜੇ। ਤੁਹਾਡੀ ਵੀਡੀਓ ਜਾਂਦੀ ਆ, ਲੋਕ ਦੇਖਦੇ ਨੇ ਵੀ ਇੰਨੀ ਦੂਰ ਜਾ ਨਹੀਂ ਸਕਦੇ, ਕਾਸ਼ ਅਸੀਂ ਟਿਕਟ ਮੰਗਵਾ ਲਈਏ, ਕਿਵੇਂ ਡਿਲੀਵਰ ਕਰਦੇ ਹੋ ਫਿਰ?
ਭਾਜੀ, ਪਹਿਲਾਂ ਗੱਲ ਤਾਂ ਇਹ ਵੀ ਜਦ ਤੁਸੀਂ 2.5 ਕਰੋੜ ਲੈਣਾ ਤਾਂ ਦੂਰ ਨਾ ਦੇਖੋ। ਠੀਕ ਹੈ? ਲੋਕ ਰੁਪਈਏ ਖਾਤਰ ਕੈਨੇਡਾ, ਅਮਰੀਕਾ ਜਾ ਰਹੇ ਨੇ। ਮੈਂ 2.5 ਕਰੋੜ ਉਰੇ ਦੇ ਰਿਹਾ ਬੈਠਾ। ਠੀਕ ਹੈ ਨਹੀਂ? ਤੁਸੀਂ ਇਹ ਨਾ ਦੇਖੋ ਦੂਰ ਨੇੜੋਂ, ਜੇ ਤੁਹਾਡਾ 100-200 ਰੁਪਏ ਖਰਚਾ ਵੀ ਹੁੰਦਾ, ਕਿਸਮਤ ਅਜਮਾਓ, ਵੈਸੇ ਵੀ ਖਰਚਾ ਕਰ ਲੈਣਾ। ਤੁਸੀਂ ਕੋਸ਼ਿਸ਼ ਕਰੋ ਮੈਨੂੰ ਮਿਲ ਕੇ ਟਿਕਟ ਪਾਓ। ਠੀਕ ਹੈ? ਆਪਣਾ ਕੁੰਡਲੀ ਲਿਆਓ, ਆਪਣਾ ਡੇਟ ਆਫ ਬਰਥ ਲਿਆਓ, ਉਹਦੇ ਅਕੋਰਡਿੰਗ ਤੁਹਾਨੂੰ ਲੱਕੀ ਨੰਬਰ ਦਊਂਗਾ। ਤੇ ਅੱਗੇ ਕਰਨਾ ਤਾਂ ਪਰਮਾਤਮਾ ਨੇ ਆ। ਇਹ ਆ ਵੀ ਬਸ ਪਰਮਾਤਮਾ ਦਾ ਹੱਥ ਆ ਸਾਡੇ ਸਿਰ ਤੇ, ਸਾਡੇ ਥਰੂ ਲੋਕ ਲੱਖਪਤੀ ਕਰੋੜਪਤੀ ਬਣੀ ਜਾ ਰਹੇ ਨੇ। ਤੇ ਬਾਕੀ ਜੇਕਰ ਤੁਸੀਂ ਫਿਰ ਵੀ ਨਹੀਂ ਆ ਸਕਦੇ ਤਾਂ ਤੁਹਾਨੂੰ ਟਿਕਟ ਬਾਏ ਤੁਹਾਡੇ ਪੋਸਟ ਘਰ ਹੋਏਗੀ।
ਲੱਗਦਾ ਫਿਰ ਏਦਾਂ ਤਾਂ ਸਾਰੇ ਕਰੋੜਪਤੀ ਬਣ ਜਾਣਗੇ, ਤੁਹਾਡੇ ਕੋਲੇ ਆ ਜਾਣਗੇ ਸਾਰੇ, ਕਹਿਣਗੇ ਸਾਡੀ ਕੁੰਡਲੀ ਦੇਖ ਲਓ, ਜਨਮ ਤਰੀਕ ਵੀ ਦੇਖ ਲਓ, ਸਾਨੂੰ ਨੰਬਰ ਦੇ ਦਿਓ ਤੁਸੀਂ, ਫਿਰ ਤਾਂ ਸਾਰੇ ਕਰੋੜਪਤੀ ਬਣ ਜਾਣਗੇ।
ਨਹੀਂ, ਨਹੀਂ, ਨਹੀਂ ਵੀਰੇ, ਉਦਾਂ ਨਹੀਂ ਕਹਿੰਦਾ ਵੀ ਤੁਸੀਂ ਹੁਣ ਜੇ ਮੇਰੇ ਕੋਲ 10 ਬੰਦੇ ਆ ਗਏ, 10 ਦੇ 10 ਕਰੋੜਪਤੀ ਕਿੱਦਾਂ ਬਣ ਜਾਣਗੇ? ਲਾਈਨ 'ਚ ਲੱਗਣਾ ਪਊਗਾ। ਉਹ ਮੈਂ ਦਾਅਵਾ ਕਰਦਾ ਵੀ ਪੰਜਾਬ ਦੇ ਹਰ ਇੱਕ ਕੋਨੇ 'ਚ ਕਰੋੜਪਤੀ ਤੇ ਲੱਖਪਤੀ ਬਣਾਵਾਂਗੇ। ਪਰ ਇਹ ਨਹੀਂ ਮੈਂ ਕਹਿੰਦਾ ਵੀ 10 ਬੰਦੇ ਇਕੱਠੇ ਆ ਕੇ ਤੇ ਇਕੱਠੇ ਕਰੋੜਪਤੀ ਬਣਨਗੇ, ਕਿਉਂਕਿ ਇਨਾਮ ਤਾਂ ਇੱਕ ਆ ਨਾ 2.5 ਕਰੋੜ ਦਾ। ਲਾਈਨ 'ਚ ਲੱਗਣਾ ਪਊਗਾ, ਵਾਰੀ ਆਏਗੀ।
ਇਹ ਸਾਡਾ ਵਾਅਦਾ, ਹਰ ਇੱਕ ਵੀਡੀਓ 'ਚ ਕਹਿਣਾ, ਜਿਹੜਾ ਬੰਦਾ ਸਾਡੇ ਨਾਲ ਜੁੜੂਗਾ, ਕੰਟੀਨਿਊ ਬੰਪਰ ਸਾਡੇ ਕੋਲ ਲਊਗਾ, ਤਾਂ ਇੱਕ ਨਾ ਇੱਕ ਦਿਨ ਲੱਖ ਕਰੋੜਪਤੀ ਤਾਂ ਲੱਖਪਤੀ ਤਾਂ ਬਣਾ ਕੇ ਸਾਹ ਲਵਾਂਗੇ।
ਦੂਰੋਂ ਲੋਕ ਆਉਂਦੇ ਨੇ, ਬੜੀ ਦੂਰੋਂ ਆਉਂਦੇ ਨੇ।
ਵੀਰ ਜੀ, ਜਿਹੜੀਆਂ ਆਪਣੀਆਂ ਗੁਆਂਢੀ ਸਟੇਟਾਂ ਨੇ, ਹਰਿਆਣਾ, ਹਿਮਾਚਲ, ਠੀਕ ਹੈ, ਰਾਜਸਥਾਨ, ਇਹ ਸਾਡੇ ਕੋਲ ਤਕਰੀਬਨ ਪੰਜ ਸੱਤ ਬੰਦੇ ਡੇਲੀ ਆਉਂਦੇ ਆਉਂਦੇ ਨੇ ਹਰ ਇੱਕ ਸਟੇਟ ਚੋਂ। ਬਾਕੀ ਨੀਮ ਐਮਪੀ, ਤੇ ਉਹ ਵੀ ਛੱਡੋ, ਮੇਰੇ ਕੋਲ ਇੰਗਲੈਂਡ, ਕੈਨੇਡਾ, ਅਮਰੀਕਾ ਤੋਂ ਵੀ ਲੋਕ ਸਪੈਸ਼ਲ ਮੇਰੇ ਕੋਲ ਆ ਚੁੱਕੇ ਨੇ, ਜੋ ਆ ਕੇ ਕਹਿੰਦੇ, "ਪੰਡਿਤ ਜੀ, ਸਿਰਫ ਤੁਹਾਨੂੰ ਟਿਕਟ ਪਾਉਣ ਵੀ ਨਹੀਂ, ਤੁਹਾਨੂੰ ਸਿਰਫ ਮਿਲਣ ਹੀ ਆਇਆ।" ਕੈਨੇਡਾ, ਅਮਰੀਕਾ ਤੋਂ ਸਪੈਸ਼ਲ ਟਿਕਟ ਕਰਾ ਕੇ ਵੀ ਉਰੇ ਆ ਕਾਊਂਟਰ ਤੇ ਆ ਕੇ ਮੇਰੇ ਨਾਲ ਲੋਕ ਗੱਲਬਾਤ ਕਰਕੇ ਚਾਹ ਪੀ ਕੇ ਜਾ ਚੁੱਕੇ ਨੇ।
ਕਿਤੇ ਹਰਾਸਮੈਂਟ ਤਾਂ ਨਹੀਂ ਹੋਊਗੀ ਬਾਅਦ ਦੇ ਵਿੱਚ ਜੇ ਕਿਸੇ ਨੂੰ ਇਨਾਮ ਨਿਕਲਦਾ? ਇਨਾਮ ਤੁਹਾਡੇ ਇੱਥੋਂ ਮਿਲੂਗਾ ਜਾਂ ਬਾਹਰੋਂ ਮਿਲੂਗਾ, ਕਿਤੇ ਹਰਾਸਮੈਂਟ ਨਾ ਹੋਵੇ ਫਿਰ?
ਦੇਖੋ ਜੀ, ਸਾਡੀ ਜ਼ਿੰਮੇਵਾਰੀ ਹੈਗੀ ਸਿਰਫ ਟਿਕਟ ਵੇਚਣ ਦੀ, ਜੋ ਗਵਰਨਮੈਂਟ ਦੀ ਥਿਊਰੀ ਆ। ਅਸੀਂ ਹੈਗੇ ਸੇਲਰ। ਜੇ ਟਿਕਟ ਵੇਚਤੀ, ਕਲੇਮ ਕਰਾਉਣੀ ਕਸਟਮਰ ਦੀ ਜ਼ਿੰਮੇਵਾਰੀ ਆ। ਆਨਲਾਈਨ ਫਾਰਮ ਕੱਢੋ ਤੇ ਕੰਪਲੀਟ ਆਪਣੀ ਟਿਕਟ ਜਮ੍ਹਾਂ ਕਰਾਓ, ਹਨਾ, ਉਹ ਸਾਰਾ ਸਿਸਟਮ ਆ। ਪਰ ਅਸੀਂ ਕਹਿੰਦੇ ਆ ਵੀ ਕਸਟਮਰ ਆ, ਸਾਡਾ ਫਰਜ਼ ਬਣਦਾ, ਸਾਡੇ ਤੋਂ ਟਿਕਟ ਲੈਤੀ ਆ। ਕਸਟਮਰ ਨੂੰ ਨਹੀਂ ਇੰਨਾ ਪਤਾ ਹੁੰਦਾ। ਅਸੀਂ ਸਾਰੇ ਫਾਰਮ ਫਿਲ ਅਪ ਕਰਾ ਕੇ ਕਸਟਮਰ ਦੇ ਆਪ ਖੁਦ ਨਾਲ ਜਾ ਕੇ ਜਮ੍ਹਾਂ ਕਰਵਾਉਂਦੇ ਆ ਤੇ ਅਕਾਊਂਟ ਦੇ ਵਿੱਚ ਪੈਸੇ ਆਉਂਦੇ ਨੇ।
ਇਸ ਦੀ ਕੀਮਤ ਤੁਸੀਂ 500 ਦੱਸ ਰਹੇ ਹੋ, ਇਸ ਤੋਂ ਇਲਾਵਾ ਹੋਰ ਕਿਹੜੀ?
ਇਸ ਤੋਂ ਇਲਾਵਾ ਜੀ ਛੋਟਾ ਬਾਈਕ ਆਂਦਾ, ਜਿਵੇਂ ਮੰਨ ਲਓ ਕਈ ਵਾਰ ਬੰਦੇ ਦੀ ਨਹੀਂ ਪਹੁੰਚ ਹੁੰਦੀ, ਤਾਂ ਆਹ ਵਾਲੀ ਲੋਟਰੀ ਆ, 100 ਰੁਪਏ ਦੀ ਕੀਮਤ ਆ ਸਿਰਫ। 15 ਲੱਖ ਰੁਪਏ ਦਾ ਫਸਟ ਪ੍ਰਾਈਜ਼ ਆ ਪੰਜਾਬ ਸਰਕਾਰ ਦੀ।
ਇਹ ਮੰਥਲੀ ਆ?
ਇਹ ਮੰਥਲੀ ਲੋਟਰੀ ਹੈ ਜੀ। ਇਹਦਾ ਦੂਜੇ ਮਹੀਨੇ ਦਾ ਇਨਾਮ ਸਾਡੇ ਕੋਲ ਲੱਗ ਵੀ ਚੁੱਕਿਆ। ਫਸਟ ਪ੍ਰਾਈਜ਼ ਤੇ ਭੁੱਚੋ ਮੰਡੀ ਲੱਗਿਆ ਸੀ, ਸਿੱਧੂ ਮੂਸੇਵਾਲੇ ਵੀਰ ਦੇ ਨਾਲ ਹੁੰਦਾ ਜੀ, ਉੱਪਰ ਫੋਟੋ ਲੱਗੀ ਹੋਈ ਹੈ। ਤੇ ਉਸ ਤੋਂ ਇਲਾਵਾ ਇਹਦਾ ਜੀ ਹੋਰ ਛੋਟਾ ਬਾਈਕ ਤਾਂ 50 ਰੁਪਏ। 50 ਰੁਪਏ ਦੇ ਵਿੱਚ 7 ਲੱਖ ਰੁਪਏ, ਇਹ ਵੀ ਪੰਜਾਬ ਸਰਕਾਰ ਦੀ, ਹਰ ਮਹੀਨੇ ਖੁੱਲਦੇ ਨੇ ਡਰਾਅ। ਤੇ ਫਿਰ ਵੀ ਜੇਕਰ ਅਗਲਾ ਹੋਰ ਵੀ ਛੋਟੀ ਪਾਉਣਾ ਚਾਹੁੰਦਾ ਤਾਂ 20 ਰੁਪਏ ਦੇ ਵਿੱਚ 5 ਲੱਖ ਰੁਪਏ। ਇਹ ਜਿਹੜੀਆਂ ਲੋਟਰੀ, ਇਹਨਾਂ ਦੇ ਸੈਕੰਡ ਪ੍ਰਾਈਜ਼ ਸਾਡੇ ਕੋਲ ਲੱਗ ਚੁੱਕੇ ਨੇ, ਫਸਟ ਦੀ ਤਿਆਰੀ ਹੈ। ਠੀਕ ਹੈ ਜੀ। ਤੇ ਫਿਰ ਆ ਜਾਂਦੀ ਹੈ ਵੀਰ ਜੀ, ਇੱਕ ਡੇਲੀ ਲੋਟਰੀ ਚੱਲਦੀ ਹੈ ਡੀਅਰ ਦੀ, 6 ਰੁਪਏ ਵਾਲੀ ਟਿਕਟ। ਇਹ 6 ਰੁਪਏ ਦੀ ਟਿਕਟ ਆ, 1 ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਆ ਇਹਦੇ ਵਿੱਚ। ਤੇ ਨਾਗਾਲੈਂਡ ਸਟੇਟ ਦੀ ਟਿਕਟ ਆ, ਡੀਅਰ ਕੰਪਨੀ ਦਾ, ਪੰਜਾਬ ਸਰਕਾਰ ਤੋਂ ਮਨਜ਼ੂਰ ਸ਼ੁਦਾ। ਇਹ ਜਿੰਨਾ ਵੀ ਆਪਣੇ ਲੋਟਰੀ ਸਟੇਟ ਦੇ ਵਿੱਚ ਅਲਾਉਡ ਆ, ਉੱਥੇ ਸਾਰੇ ਟਿਕਟ ਵਿਕਦੀ ਆ ਤੇ ਡੇਲੀ ਇਹਦੇ 1 ਵਜੇ, 6 ਵਜੇ ਤੇ 8 ਵਜੇ ਤਿੰਨ ਟਾਈਮ ਦੇ ਡਰਾਅ ਹੁੰਦੇ ਨੇ। ਤੇ ਇਹਦੇ ਵਿੱਚੋਂ ਵੀ ਸਾਡੇ ਕੋਲ ਸੈਕੰਡ ਪ੍ਰਾਈਜ਼ ਤੱਕ ਲੱਗ ਚੁੱਕੇ ਨੇ।
ਲੱਗਦਾ ਕਿਤੇ ਨਾ ਕਿਤੇ ਸ਼ਾਮ ਨੂੰ ਅੱਧੀਆ ਪਾਈਆ ਲਾਉਣ ਨਾਲੋਂ ਤਾਂ ਇਹ ਚੰਗਾ ਜੇ ਲਾਟਰੀ ਦਾ ਰਿਸਕ ਲਿਆ ਜਾਵੇ।
ਮੈਂ ਤਾਂ ਇਹ ਗੱਲ ਕਹਿਣਾ ਵੀ ਤੁਸੀਂ ਦੇਖੋ, ਜੇਬ 'ਚ ਆਪਣੇ ਪਰਚੂਨ ਰਹਿ ਹੀ ਜਾਂਦੀ ਹੈ ਸ਼ਾਮ ਨੂੰ 2 ਰੁਪਏ, 4 ਰੁਪਏ, 5 ਰੁਪਏ, ਉਹ ਤੁਸੀਂ ਇੱਕ ਥਾਵੇਂ ਕੱਢ ਕੇ ਰੱਖ ਦਿਓ, ਮਹੀਨੇ ਦਾ 100 200 ਹੋ ਗਿਆ, ਤੁਸੀਂ ਲੱਖ ਜਮਾਓ ਯਾਰ। ਠੀਕ ਹੈ ਬਾਈ ਜੀ, ਆਪਣੀ ਇਨਕਮ ਦਾ 15,000 ਰੁਪਏ ਮਹੀਨੇ ਦੀ ਇਨਕਮ, 15,000 ਦੇ ਘਰ ਦਾ ਖਰਚਾ ਵੀ ਕਰਨਾ, ਪੜ੍ਹਾਈ ਇੰਨੀ ਮਹਿੰਗੀ ਆ, ਤੇ ਬਾਕੀ ਆਪਣੇ ਪ੍ਰਦੂਸ਼ਣ ਦੇ ਹਿਸਾਬ ਨਾਲ ਜਿਵੇਂ ਆਪਾਂ ਦੇਖਦੇ ਹਾਂ ਦਰਖਤ ਕੱਟੇ ਜਾ ਰਹੇ ਨੇ ਹਨਾ, ਤੇ ਉਹਦੇ ਹਿਸਾਬ ਨਾਲ ਬਿਮਾਰੀ ਨੇ, ਆਪਣਾ 15,000 ਤੇ ਬੰਦਾ ਕਰੂ ਕੀ? ਹੁਣ ਸੁਪਨਾ ਫੋਰਚੂਨਰ ਦਾ, ਹੁਣ ਟੈਕਸੀ ਦਾ ਪ੍ਰਗਟ ਹੋਣ ਹੋਈ ਇੱਕ ਕਹਾਵਤ ਆ ਵੀ ਰੱਬ ਨੇ ਛੱਪੜ ਪਾੜ ਕੇ ਦਿੱਤਾ, ਸੱਤ ਦਾ ਪੱਟ ਨੂੰ ਰਹੀ ਨੋਟ ਕੇ ਰੱਬ ਨੂੰ ਜਰੀਆ ਤਾਂ ਦੋ ਨਾ ਕੋਈ।
ਹੁਣ ਰੱਬ ਨੂੰ ਜਰੀਆ ਕਿੱਦਾਂ ਦਾ ਵੀ ਕੋਈ lottery ਨੂੰ ਲਾ, ਉਹਦੇ ਵਿੱਚ ਵਿਚੋਲਾ ਮੈਂ ਬੈਠਾ। 200 ਰੁਪਇਆ ਖਰਚੋ, 1.5 ਕਰੋੜ ਵੀ ਲੱਗ ਸਕਦਾ।
ਘਰੇ ਬੈਠ ਕੇ ਨਹੀਂ, ਇੱਥੇ ਆਉਣਾ ਪੈਣਾ, ਕੁਝ ਕਰਨਾ
ਇੱਥੇ ਆਉਣਾ ਪੈਣਾ। ਦੇਖੋ ਜੀ, ਜੇਕਰ ਹੱਥ ਪੈਰ ਹਿਲਾਵਾਂਗੇ, ਆਵਾਂਗੇ ਤਾਂ ਗੱਲ ਬਣੂਗੀ। ਰੋਟੀ ਵੀ ਬੁਰਕੀ ਆਪਣੇ ਆਪ ਨਹੀਂ ਮੂੰਹ ਚੋਂ ਪੈਂਦੀ, ਉਹ ਵੀ ਆਪਣਾ ਹੱਥ ਹਿਲਾਉਣਾ ਪੈਂਦਾ ਜੀ। ਠੀਕ ਹੈ ਜੀ। ਬਾਕੀ ਇਹ ਹੈ ਵੀ ਮੈਂ ਤਾਂ ਵਾਰ-ਵਾਰ ਇਹ ਕਹਿ ਰਿਹਾ ਵੀ ਆਪਣੇ ਫਜ਼ੂਲ ਖਰਚੇ ਚੋਂ ਖਰਚਾ ਕੱਢ ਕੇ ਤੁਸੀਂ ਆਪਣਾ ਲੱਕ ਅਜਮਾਓ ਤਾਂ ਸਹੀ। ਕੀ ਪਤਾ ਪਰਮਾਤਮਾ ਨੇ ਤੁਹਾਡੇ ਲਈ ਕੀ ਕੁਛ ਸੋਚਿਆ। ਮੋਗੇ ਲੱਗੇ ਸੀ ਇਨਾਮ, ਸਾਰੀ ਜ਼ਿੰਦਗੀ ਬੰਦੇ ਨੂੰ ਰਿਕਸ਼ਾ ਚਲਾਉਂਦੇ ਨੂੰ ਹੋ ਗਈ ਸੀ। ਐਂਡ ਤੇ ਆ ਕੇ ਉਹਨੇ ਟਿਕਟ ਪਾਈ, 2.5 ਕਰੋੜ ਦਾ ਮਾਲਕ ਬਣ ਗਿਆ। ਹੁਣ ਜੇ ਉਹਦੀ ਕਿਸਮਤ ਹੈ ਚ ਹੈਗਾ ਸੀ ਨਾ ਰੱਬ, ਪਰ ਪੈਸਾ ਹੈਗਾ ਸੀ, ਪਰਮਾਤਮਾ ਨੇ ਦੇਣਾ ਸੀ। ਹੁਣ ਇੱਥੇ ਕਈ ਬੰਦੇ ਕਹਿੰਦੇ ਹੁੰਦੇ, ਯਾਰ ਜੇ ਰੱਬ ਨੇ ਦੇਣਾ ਹੁੰਦਾ ਪਹਿਲਾਂ ਹੀ ਅਮੀਰ ਘਰੇ ਜੰਮ ਪਾਂਦੇ। ਭਰਾਵੋ, ਕੀ ਪਤਾ 10 ਸਾਲ ਗਰੀਬੀ 'ਚ ਕੱਟਣੇ ਹੋਣ। ਇਹ ਵੀ ਹੈ ਨਾ। ਹੁਣ ਇਹ ਵਿੱਚ ਬੰਦੇ ਕਹਿਣਗੇ, ਯਾਰ ਅਮੀਰ ਪਹਿਲਾਂ ਹੀ, ਸਾਡੇ ਗੁਆਂਢੀ ਅਮੀਰ ਨੇ, ਅਸੀਂ ਅਮੀਰ ਹੋ ਜਾਂਦੇ, ਉਧਰ ਜੰਮ ਪਾਂਦੇ। ਭਾਈ ਜੀ, ਜੇ ਮੰਨ ਲਓ ਰੱਬ ਨੇ ਆਪਣਾ ਸੋਚੀ ਹੋਵੇ ਵੀ 20 ਸਾਲ ਭਾਈ ਗਰੀਬੀ 'ਚ ਕੱਟਣੇ, 20 ਸਾਲ ਅਮੀਰੀ 'ਚ, 20 ਸਾਲ ਪੂਰੇ ਮੀਡੀਅਮ ਕਲਾਸ 'ਚ, ਉਹਦੇ ਹਿਸਾਬ ਨਾਲ ਚੱਲਣਾ ਪੈਂਦਾ। ਠੀਕ ਹੈ ਨੀ? ਤੇ ਆਓ ਕਰੋੜਪਤੀ ਬਣ ਕੇ ਜਾਓ। ਸਾਡੇ ਇੱਕੋ ਇੱਕ ਦੁਕਾਨ ਹੈ ਜੀ ਕਰੋੜਪਤੀ, ਪੰਡਤ lottery ਏਜੰਸੀ, ਭਨੋਟ ਇੰਟਰਪ੍ਰਾਈਜ਼ ਦੇ ਡੀਲਰ ਆ, ਲੁਧਿਆਣੇ ਤੋਂ ਮੇਨ ਸਟਾਕਿਸਟ ਨੇ ਸਾਡੇ। ਤੇ ਬਾਕੀ ਇੱਕ ਵਾਅਦਾ ਹੋਰ ਵੀ ਹੈ ਵੀ ਵੱਖਰੀ ਛਾਪ ਛੱਡੂਗੀ ਪੰਡਤ lottery ਏਜੰਸੀ। ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਅਸੀਂ ਤਹਿਲਕਾ ਮਚਾ ਕੇ ਰੱਖਤਾ ਵੀ lottery ਵਾਲੇ ਕੋਈ ਹੈਗੇ ਨੇ ਜਿੱਥੋਂ ਨਾਮ ਲੱਗਦੇ। ਏਦਾਂ ਹੀ ਹੁਣ ਇਹ ਦੱਸਦੇ ਆ ਵੀ ਤੁਹਾਨੂੰ ਵੱਖਰੀ ਛਾਪ, ਵੱਖਰੀ ਛਾਪ ਦਾ ਮਤਲਬ ਇਹ ਹੈ ਵੀ ਜਦ ਮਰ ਜਾਂਗੇ, ਰੱਬ ਨੇ ਚੱਕ ਲਿਆ ਸਾਨੂੰ, ਲੋਕ ਯਾਦ ਕਰਨਗੇ ਵੀ ਲਾਟਰੀ ਸਟਾਲ ਹੈਗੀ ਸੀ ਜਿੱਥੋਂ ਇਨਾਮ ਲੱਗਦੇ ਸੀ, ਹੁਣ ਕਿਉਂ ਨਹੀਂ ਲੱਗਦੇ?
ਪੰਡਤ ਜੀ, ਇੱਕ ਜੀ ਜਿਨ੍ਹਾਂ ਨੇ ਪ੍ਰਾਈਜ਼ ਮਿਲ ਗਿਆ, ਜਿਨ੍ਹਾਂ ਨੂੰ ਲਾਟਰੀ ਨਿਕਲ ਗਈ।
ਇਹ ਸਰ ਜਿਹੜੀਆਂ ਤਸਵੀਰਾਂ ਨੇ, ਇਹ ਪ੍ਰਾਈਜ਼ ਲੱਗੇ ਦੀਆਂ ਨੇ, ਜਿਹਨਾਂ ਨੂੰ ਇਨਾਮ ਲੱਗਿਆ। ਇਹਨਾਂ ਦੇ ਵਿੱਚ ਕੁਝ ਉਹ ਤਸਵੀਰਾਂ ਨੇ ਕਰੋੜਪਤੀਆਂ ਦੀਆਂ ਨਹੀਂ ਹੈਗੀਆਂ, ਉਹ ਅਸੀਂ ਪਬਲਿਸਿਟੀ ਨਹੀਂ ਕਰਦੇ, ਕਿਉਂਕਿ ਦੇਖੋ ਅੱਜ ਕੱਲ੍ਹ ਟਾਈਮ ਨਹੀਂ ਹੈਗਾ, ਠੀਕ ਹੈ। ਹੁਣ ਮੰਨ ਲਓ ਇੱਥੇ ਅਸੀਂ 2.5 ਕਰੋੜ ਦੀ ਪ੍ਰਾਈਜ਼ ਦੀ ਫੋਟੋ ਲਾ ਦਈਏ ਨਾ, ਤਾਂ ਹਰ ਇੱਕ ਬੰਦੇ ਨੂੰ ਪਤਾ ਲੱਗੂ ਵੀ ਇਹ ਕਰੋੜਪਤੀ ਹੈ, ਬੰਦੇ ਨੂੰ ਇਨਾਮ ਲੱਗਿਆ ਹਾਂ, ਪ੍ਰਾਈਵੇਸੀ ਦਾ ਥ੍ਰੈਟ ਆਉਣੇ ਸ਼ੁਰੂ ਹੋ ਜਾਂਦੇ ਨੇ ਨਾ।
ਕੋਈ ਹੋਇਆ। ਪ੍ਰਾਈਵੇਸੀ ਨਹੀਂ।
ਇਸ ਹਿਸਾਬ ਨਾਲ ਲੱਖਪਤੀਆਂ ਦੀਆਂ ਨੇ। ਜੇ ਮੰਨ ਲਓ ਸਾਡਾ ਪਹਿਲਾ ਇਨਾਮ ਆ ਲੱਗਿਆ ਸੀ ਵਿਸਾਖੀ ਬੰਪਰ ਦਾ, ਫਸਟ ਜਦ ਅਸੀਂ ਕੰਮ ਸਟਾਰਟ ਕਰਿਆ।
5 ਲੱਖ ਵਾਲਾ।
5 ਲੱਖ ਦਾ। ਉਸ ਤੋਂ ਬਾਅਦ ਦੇ ਵਿੱਚ ਫਿਰ ਪੰਜਵੇਂ ਮਹੀਨੇ 'ਚ 10 ਲੱਖ ਲੱਗਿਆ, ਫਿਰ ਆਹ ਛੋਟੇ ਲੱਖਾਂ 'ਚ ਲੱਗੇ, ਆਹ ਉਹ ਦੂਜੇ ਮਹੀਨੇ 'ਚ 15 ਲੱਖ ਲੱਗੇ।
ਅੱਛਾ ਪੰਡਤ ਜੀ, ਤੁਸੀਂ ਸਪੇਸ ਰੱਖੀ ਹੋਈ ਹੈ, ਮੈਂ ਦੇਖਦਾ, ਮੈਨੂੰ ਲੱਗਦਾ ਤੁਸੀਂ ਫੋਟੋ ਦੀ ਵੇਟ ਕਰ ਰਹੇ ਹੋ ਵੀ ਲਾਟਰੀ ਪਾਵੋ, ਤੁਹਾਡੀ ਫੋਟੋ ਵੀ ਲੱਗ ਜੂ।
ਭਾਜੀ, ਮੈਂ ਤਾਂ ਵੇਟ ਨਹੀਂ ਕਰ ਰਿਹਾ, ਮੈਂ lottery ਵਾਸਤੇ, ਫੋਟੋਆਂ ਵਾਸਤੇ ਇੱਕ ਦੁਕਾਨ ਲੈਣ ਜਾ ਰਿਹਾ ਹਾਂ, ਜਿੱਥੇ ਸਿਰਫ ਫੋਟੋਆਂ ਹੀ ਲੱਗਣਗੀਆਂ ਇਨਾਮ ਵਾਲਿਆਂ ਦੀਆਂ, ਕਿਉਂਕਿ ਜਗ੍ਹਾ ਘਟਦੀ ਜਾ ਰਹੀ ਆ। ਹੁਣ ਆਹ ਰਹਿ ਗਈ, ਆਹ ਭਰ ਜੂਗੀ। ਆਹ ਮਹੀਨੇ ਆ ਚਾਰ ਪੰਜ ਡਰਾਅ ਨੇ, ਪਰਮਾਤਮਾ ਦੀ ਇੰਨੀ ਮਿਹਰ ਆ ਤੇ ਖੁਦ ਤੇ ਵਿਸ਼ਵਾਸ ਵੀ ਆ, ਪਰਮਾਤਮਾ ਤੇ ਵੀ ਵਿਸ਼ਵਾਸ ਆ ਵੀ ਚਾਰੇ ਪੰਜੇ ਡਰਾਅ ਆਪਣੇ ਕੋਲ ਲੱਗਣੇ। ਹੋਰ ਦੱਸੋ ਜੀ।
ਧੰਨਵਾਦ ਜੀ, ਸ਼ੁਕਰੀਆ। ਤਸਵੀਰਾਂ ਤੁਹਾਨੂੰ ਅਮਰਗੜ੍ਹ ਤੋਂ ਦਿਖਾਈਆਂ, ਗੱਲਬਾਤ ਕੀਤੀ ਪੰਡਤ lottery ਸਟਾਲ ਦੇ ਓਨਰ ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈ, ਦਾਅਵਾ ਕਰ ਰਹੇ ਨੇ ਕਿ ਸਾਡੇ ਕੋਲੇ ਆਵੋ, ਆਪਣੀ ਜਨਮ ਕੁੰਡਲੀ ਲੈ ਕੇ ਆਵੋ, ਪੱਕਾ ਨਾ ਪੱਕਾ ਤੁਹਾਨੂੰ ਇੱਕ ਲੱਕੀ ਨੰਬਰ ਦਿੱਤਾ ਜਾਵੇਗਾ, ਜਿਸ ਦੇ ਵਿੱਚੋਂ ਤੁਹਾਡਾ ਇਨਾਮ ਨਿਕਲੇਗਾ। ਤੁਸੀਂ ਕਰੋੜਪਤੀ ਬਣ ਸਕਦੇ ਹੋ, ਲੱਖਪਤੀ ਬਣ ਸਕਦੇ ਹੋ। ਅਮਰਗੜ੍ਹ ਦੇ ਵਿੱਚ ਮੌਜੂਦ ਆ ਇਹ ਸਟਾਲ। ਪੰਡਤ ਜੀ, ਜਾਂਦੇ ਜਾਂਦੇ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ।
ਐਡਰੈਸ ਸਾਡਾ ਹੈਗਾ ਸਰ, ਗੁਰਦੁਆਰਾ ਸਿੰਘ ਸਭਾ ਦੇ ਨੇੜੇ, ਮੇਨ ਜੀਟੀ ਰੋਡ, ਅਮਰਗੜ੍ਹ, ਮਲੇਰਕੋਟਲਾ ਜ਼ਿਲ੍ਹਾ। ਮਲੇਰਕੋਟਲੇ ਤੋਂ ਜਦੋਂ ਆਪਾਂ ਨਾਭੇ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਅਮਰਗੜ੍ਹ ਆਉਂਦਾ, ਉਹ ਅਮਰਗੜ੍ਹ ਆ ਤੇ ਮੇਰਾ ਆਫਿਸ ਉਹ ਆ ਜਿੱਥੇ ਮੇਰੀ ਖੁਦ ਹੀ ਬਾਹਰ ਬੈਨਰ ਦੇ ਉੱਪਰ ਫੋਟੋ ਲੱਗੀ ਹੋਈ ਆ। ਇਸ ਤੋਂ ਇਲਾਵਾ ਮੇਰਾ ਆਫਿਸ ਕੋਈ ਨਹੀਂ ਗਾ। ਇੱਥੇ ਕੁਝ ਕੁ ਲਾਟਰੀ ਵਾਲੇ ਨਾ ਸਾਡੇ ਨਾਮ ਤੇ ਵੀ ਟਿਕਟਾਂ ਵੇਚ ਰਹੇ ਨੇ। ਕੋਈ ਕਸਟਮਰ ਦੂਰੋਂ ਆਉਂਦਾ, ਉਹਨਾਂ ਨੂੰ ਕਹਿੰਦੇ ਨੇ ਇਹੀ ਪੰਡ ਲਾਟਰੀ ਏਜੰਸੀ ਹੈ ਜਾਂ ਉਹ ਆ। ਉਹਨਾਂ ਤੋਂ ਬਚੋ, ਆਪਣਾ ਧਿਆਨ ਨਾਲ ਲੋਕੇਸ਼ਨ ਦੇਖ ਲਓ, ਬਾਹਰਲੇ ਬੈਨਰ ਦੀ ਲੋਕੇਸ਼ਨ ਦੇਖ ਲਓ, ਉੱਥੇ ਆਉਣੀ ਆ, ਉੱਥੇ ਟਿਕਟ ਜੇਕਰ ਪੰਡਤ ਕੋਲ ਤੇ।
ਠੀਕ ਹੈ, ਠੀਕ ਹੈ। ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਅਜਿਹੀਆਂ ਅਪਡੇਟ ਲੈ ਕੇ ਤੁਹਾਡੇ ਨਾਲ ਹੋਰ ਵੀ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।